ਵੇ ਦੇ ਕਿ ਚਿੱਟਾ ਦਾ ਬੰਦ ਕਰਾ ਦੇ ਚਿੱਟਾ ਦਾ ਬੰਦ ਕਰਾ ਦੇ ਨਾ ਹੋਰ ਤਾਂ ਛੋਟੋ ਕੋ ਦੇਣਾ ਤੋਂ ਨਹੀਂ ਹੋ ਸਕਦਾ ਅਸੀਂ ਆਸ ਨਹੀਂ ਕਰਦੇ ਕਿ ਛੋਟਾ ਜਾਂਦਾ ਸਾਸ ਕਿਹੜੀ ਸਰਕਾਰ ਆਈ ਹੋਣੀ ਨਹੀਂ ਵੀਰੇ ਬਾਹਰ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਬਾਹਰ ਦੇ ਜਾਣਾ ਚਿੱਟਾ ਨਹੀਂ ਬੰਦ ਕਰਾ ਦੇਣਾ ਮਾਮਾ ਦੇ ਪੁੱਤ ਮਰ ਰਹੇ ਹੈ ਗਲੀਆਂ ਨਾਲੀਆਂ ਚ ਪਏ ਹੈ ਜੇ ਬੋਲਦੇ ਕੋਈ ਚਿੱਟਾ ਦਾ ਬੰਦ ਕਰਾ ਦੇ ਚਿੱਟਾ ਦਾ ਬੰਦ ਕਰਾ ਦੇ ਨਾ ਹੋਰ ਤਾਂ ਛੋਟੋ ਕੋ ਦੇਣਾ ਤੋਂ ਨਹੀਂ ਹੋ ਸਕਦਾ ਅਭੀ ਆਸ ਨਹੀਂ ਕਰਦੇ ਕਿੰਨਾ ਛੂਟ ਆ ਜਾ ਨਸ਼ਾ ਕਿਹੜੀ ਸਰਕਾਰ ਆਈ ਹੁਣ ਨਹੀਂ ਵੀਰੇ ਬਾਹਰ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਬੰਦ ਕਰਾ ਦੇ ਇੱਕ ਨਸ਼ਾ ਹੀ ਬੰਦ ਕਰਾ ਦੇਣ ਮਾਮਾ ਦੇ ਪੁੱਤ ਮਰ ਰਹੇ ਹੈ ਗਲੀਆਂ ਨਾਲੀਆਂ ਚ ਪਏ ਹੈ ਜੇ ਬੋਲਦੇ ਕੋਈ ਵੀ ਸਿਰਫ ਇੱਕ ਨਸ਼ਾ ਦਾ ਬੰਦ ਕਰਾ ਦੇ ਸਿਰਫ ਇੱਕ ਨਸ਼ਾ ਛੋਟਾ ਜਾ ਚਿੱਟਾ ਦਾ ਬੰਦ ਕਰਾ ਦੇਣ ਹੋਰ ਤਾਂ ਛੱਡੋ ਕੋਈ ਇਹਨਾਂ ਤੋਂ ਨਹੀਂ ਹੋ ਸਕਦਾ ਅਭੀ ਆਸ ਨਹੀਂ ਕਰਦੇ ਕਿੰਨਾ ਛੂਟ ਆ ਜਾ ਨਸ਼ਾ ਕਿੰਨਾ ਕੋ ਕਿਹੜੀ ਸਰਕਾਰ ਆਈ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਤਾਂ ਇਹ ਵਰਕ ਉਹ ਕਿਨਾਰੇ ਬੰਦ ਕਰਾ ਲਾਣ ਠੀਕ ਠੀਕ ਅੱਜ ਮੈਂ ਇੱਥੇ ਅਕਾਲ ਤਖਤ ਅਕਾਲ ਤਖਤ ਸਾਹਿਬ ਸਿੱਖ ਧਰਮ ਦੀ ਸਭ ਤੋਂ ਵੱਡੀ ਅਦਾਤ ਉੱਥੇ ਨਤਮਸਤਕ ਹੋਣ ਲਈ ਤੇ ਨਾਲ ਬਰਤਨਾਂ ਦੀ ਜੋੜਿਆਂ ਦੀ ਸੇਵਾ ਕੀਤੀ ਆ ਤੇ ਸ਼ਾਮ ਤੱਕ ਮਿਹਰੇ ਤੱਕ ਇੱਥੇ ਸੇਵਾ ਕਰਾਂਗੇ ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੋਣ ਜਲਸੀ ਦਰਾਂਲ ਇੱਕ ਸਤੇ ਦੇ ਉਤੋਂ RAMGIRIYA BAICHARE SWARN KAR BAICHARE ਬਾਰੇ ਜਾਣੇ ਅਣਜਾਣੇ ਵਿੱਚ ਗਲਤ ਸ਼ਬਦ ਮੂੰਹ ਚੋਂ ਨਿਕਲ ਗਏ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ RAMGIRIYA BAICHARE SWARN KAR BAICHARE ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤਾਂ ਮੈਂ ਵਾਹਿਗੁਰੂ ਅੱਗੇ ਗੁਰੂ RAMDAS ਪਾਤਸ਼ਾਹ ਅੱਗੇ ਅਰਦਾਸ ਬੇਤੀ ਕਰਦਾ ਕਿ ਮੈਨੂੰ ਸਮੱਤ ਬਖਸ਼ਣ ਅੱਗੇ ਤੋਂ ਕਿਸੇ ਵੀ ਭਾਈਚਾਰੇ ਸਬੰਧੀ ਸਾਰੇ ਭਾਈਚਾਰੇ ਐਸ ਸੀ ਪੀ ਸੀ ਜਰਨਲ ਕੋਈ ਵੀ ਕੈਟਾਗਰੀ ਆ ਸਾਡੇ ਭਰਾ ਨੇ ਸਾਡੇ ਪਰਿਵਾਰ ਨੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਕੇ ਅਰਦਾਸ ਬੇਨਤੀ ਕਰਦਾ ਮੈਨੂੰ ਸਮੱਤ ਬਖਸ਼ਣ ਕਿ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸੰਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤੀ ਦੀਪਣੀ ਨਾ ਨਿਕਲੇ ਤਾਂ ਮੈਂ ਆਸ ਵੀ ਕਰਦਾ ਸਮੂਹ ਰਾਮਗੜੀਆ ਭਾਈਚਾਰਾ ਸਮੂਹ ਸਵਰਨਕਰ ਭਾਈਚਾਰਾ ਮੇਰੀ ਇਸ ਭੁੱਲ ਨੂੰ ਮਾਫ ਕਰਨਗੇ ਵੱਡਾ ਦਿਲ ਕਰਕੇ ਮੇਨੂੰ ਕੁਝ ਕਰਨ ਦਾਗਾ ਮੌਕਾ ਦੇਣਗੇ ਕਿਸੇ ਭਾਈਚਾਰੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਜੀ ਚਾਹੇ ਰਾਮਗੜੀਆ ਭਾਈਚਾਰੇ ਨਾਲ ਸਰਨਗਰ ਭਾਈਚਾਰੇ ਨਾਲ ਜਿਹੜਾ ਗੱਲਬਾਤ ਹੋਈ ਹੈ ਇਸ ਬਿਲਕੁਲ ਜਿਹੜੇ ਰਾਮਗੜੀਆ ਸਭਾ ਦੇ ਪੰਜਾਬ ਪ੍ਰਧਾਨ ਆ ਮੈਂ ਉਹਨਾਂ ਨਾਲ ਨਹੀਂ ਗੱਲ ਕੀਤੀ ਆ ਸਵਰਨਕਰ ਸਵਰਨਕਰ ਭਾਈਚਾਰੇ ਦੇ ਜਿਹੜੇ ਪ੍ਰਧਾਨ ਨੇ ਵਰਮਾ ਜੀ ਉਹਨਾਂ ਵੀ ਗੱਲ ਹੋਈ ਆ ਤੇ ਮੈਂ ਫਿਰ ਇੱਕ ਵਾਰ ਸਾਰੇ ਭਾਈਚਾਰੇ ਨੂੰ ਇਹ ਗੱਲ ਕਰਦਾ ਕਿ ਜਿਹੜੀ ਇਹ ਭੁੱਲ ਮੇਰੇ ਕੋਲੋਂ ਜਾਣੇਣ ਜਾਣੇ ਵਿੱਚ ਹੋਈ ਆ ਮੇਰਾ ਮਕਸਦ ਨਹੀਂ ਕਿ ਕੋਈ ਵੀ ਭਾਈਚਾਰੇ ਨੂੰ ਸਟੇਜ ਤੋਂ ਕੁਝ ਕਹਿਣਾ ਤੇ ਜੇ ਕੋਈ ਗੱਲ ਹੋਈ ਆ ਤੇ ਮੈਂ ਖਿਮਾ ਮੰਗਦਾ ਕਿ ਕਿਸੇ ਸਥਾਨ ਤੇ ਜਾ ਰਹੇ ਨਹੀਂ ਆਪਾਂ ਉਹਨਾਂ ਦੇ ਰਾਮਗੜੀਆ ਜਿਹੜਾ ਸਵਰਨਕਾਰ ਭਾਈਚਾਰੇ ਦੇ ਕਿਸੇ ਸਥਾਨ ਤੇ ਉਹ ਬਿਲਕੁਲ ਬਿਲਕੁਲ ਜੀ ਪਹਿਲਾਂ ਤੇ ਮੈਂ ਪੱਟੀ ਸਾਡੇ ਸਵਰਨਕਾਰ ਭਾਈਚਾਰੇ ਦਾ ਗੁਰਦਾਰਾ ਸਾਹਿਬ ਐ ਸ਼ਹੀਦ ਭਾਈ ਪ੍ਰਤਾਪ ਸਿੰਘ ਜੀ ਦਾ ਉੱਥੇ ਵੀ ਨਤਮਸਤਕ ਹੋ ਕੇ ਆਏ ਆ ਤੇ ਅੱਜ ਮਹਾਰਾਜਾ ਜਸਾ ਸਿੰਘ ਰਾਮਗੜੀਆ ਜੀ ਦਾ ਬੁੰਗਾ ਇੱਥੇ ਕੱਲ ਤੱਕ ਸਾਹਬ ਤੇ ਉੱਥੇ ਵੀ ਨਤਮਸਤਕ ਹੋਵਾਂਗੇ ਤੇ ਬਹੁਤ ਆਸਰਾ ਲੈ ਕੇ ਰਾਮ ਗੜੀਆ ਬੁੰਗਾ ਜੀ ਦਾ ਪਾਪਾ ਜੱਸਾ ਸਿੰਘ ਜੀ ਆਮ ਗੜੀਆ ਮਹਾਰਾਜਾ ਉਹਨਾਂ ਦਾ ਓਟ ਆਸਰਾ ਲੈ ਕੇ ਅਕਾਲ ਤਖਤ ਸਾਹਿਬਾ ਜਿਹੜੀ ਸਿੱਖ ਕੌਮ ਦੀ ਸਭ ਤੋਂ ਵੱਡੀ ਅਦਾਲਤ ਆ ਉਥੋਂ ਓਟ ਆਸਰਾ ਲੈ ਕੇ ਤੇ ਮਹਾਰਾਜਾ ਕਿਰਪਾ ਕਰੇਗਾ ਇਹੋ ਜੀ ਕੋਈ ਵੀ ਭੁੱਲ ਨਾ ਹੋਵੇ। ਜੀ ਅੱਜ ਆਪਾਂ ਦਰਦਾਂ ਨਕਮਸ ਕੋਲ ਤੋਂ ਮੁਰਾਏ ਸਾਹ ਪੋਤੇ ਇੱਕ ਨੌਜਵਾਨ ਨੇ ਨਸ਼ਿਆਂ ਦੇ ਲੈ ਕੇ ਮੁੰਡੇ ਨੂੰ ਲੈ ਕੇ ਆਪਾਂ ਅਪੀਲ ਕੀਤੀ ਹੈ ਕਿ ਉਹ ਵਿਰੋਧ ਸਮੇਲੋਂ ਅਪੀਲ ਸਮੇਲੋਂ ਦੀ ਕਿ ਪੰਜਾਬ ਚ ਨਸ਼ੇ ਕਦੋਂ ਕਰ ਲੋ ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਕਿ ਕਹਿਣਾ ਚਾਹੁੰਦੇ ਨੇ। ਬਿਲਕੁਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਮੇਰ ਪਹੁੰਚੀ ਹੈ ਕਿ ਜਿਹੜਾ ਯਹਿਰਿਆ ਨਸ਼ਿਆ ਰੂਪੀ ਸ਼ਿਵਾਂਦ ਰਿਆ ਆ ਉਹਨੂੰ ਖਤਮ ਕੀਤਾ ਜਾਵੇ ਸਾਰੇ ਪੁਲਿਸ ਅਫਸਰਾਂ ਨੂੰ ਇਹੋ ਤਾਈ ਤੇ ਮੁੱਖ ਮੰਤਰੀ ਸਾਹਿਬ ਨੂੰ ਤੇ ਸਾਡੇ ਲੋ ਵੀ ਤੇ ਮੈਂ ਇਹ ਵੀ ਬੇਨਤੀ ਕਰੂੰਗਾ ਜਿਹੜੇ ਪਿੰਡਾਂ ਦੇ ਵਿੱਚ ਨੰਬਰਦਾਰ ਆ ਜਾਂ ਕੋਈ ਸਾਡੇ ਭਰਾ ਭੈਣ ਆ ਜਿਹੜੇ ਆਪਦੇ ਨੰਬਰ ਲਵਾ ਕੇ ਜਿਹੜੇ ਸਮਗਲਰ ਆ ਉਹਨਾਂ ਦੀਆਂ ਜ਼ਮਾਨਤਾਂ ਦੇਣ ਜਾਂਦੇ ਆ ਜਾਂ ਵਕੀਲ ਸਮਗਲਰਾਂ ਦੀਆਂ ਜ਼ਮਾਨਤਾਂ ਦੇਣ ਲਈ ਕੇਸ ਲੜਦੇ ਆ ਉਹਨਾਂ ਨੂੰ ਵੀ ਬੇਇਤੀ ਕਰਦਾ ਜਦੋਂ ਕੋਈ ਸਮਗਲਰ ਦੂਜਾ ਤੀਜਾ ਪਰਚਾ ਹੋ ਜਾਂਦਾ ਜਾਂ ਵੱਡੀ ਖੇ ਫੜੀ ਜਾਂਦੀ ਆ ਪਤਾ ਤੇ ਸਾਰਿਆਂ ਨੂੰ ਹੁੰਦਾ ਪਈ ਇਹ ਬੰਦਾ ਕੀ ਕੰਮ ਕਰਦਾ ਫਿਰ ਉਹਦਾ ਕੇਸ ਨਹੀਂ ਲੜਨਾ ਚਾਹੀਦਾ ਵਕੀਲ ਨੂੰ ਕਿਸੇ ਜ਼ਮਾਨਤਕੇ ਨੂੰ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜ਼ਮਾਨਤ ਨਹੀਂ ਦੇਣੀ ਚਾਹੀਦੀ ਕਿਸੇ ਨੰਬਰਦਾਰ ਨੂੰ ਗਵਾਹੀ ਨਹੀਂ ਪਾਉਣੀ ਚਾਹੀਦੀ ਇਹਨਾਂ ਲੋਕਾਂ ਦਾ ਜੇ ਪਬਲਿਕ ਵੀ ਸਾਥ ਦੇਊਗੀ ਤੇ ਫੇਰ ਹੀ ਇਹਨਾਂ ਲੋਕਾਂ ਦਾ ਜਿਹੜਾ ਮੂੰਹ ਭੰਨਿਆ ਜਾਣਾ ਇਹਨਾਂ ਲੋਕਾਂ ਨੂੰ ਸਲਾਖਾਂ ਪਿੱਛੇ ਰਹਿਣ ਦਿੱਤਾ ਜੂ ਫੇਰੇ ਜਹਿਰ ਬੰਦ ਹੋਣਾ ਸਰਕਾਰ ਸੈਂਸੀਅਰ ਆ ਪੁਲਿਸ ਵੀ ਜੇ ਪਰਚਾ ਕੱਟ ਕੇ ਘੱਲਦੀ ਆ ਤੇ ਉਹ ਦੋ ਚੋਂ ਪੰਜਾਂ ਮਹੀਨੇ ਚ ਬੰਦੇ ਦੀਆਂ ਜਮਾਨਤ ਹੋ ਕੇ ਫੇਰ ਬਾਹਰ ਆ ਜਾਂਦਾ ਇਹ ਲੋਕ ਵੀ ਸਾਥ ਦੇਣ ਤੇ ਯਹਿਰ ਫੇਰ ਬੰਦ ਹੋ ਸਕਦਾ ਬਾਹਰ ਬਾਰਡਰ ਏਰੀਆ ਬਹੁਤ ਪੰਦਾ ਪੰਜਾਬ ਨੂੰ ਉਥੋਂ ਨਸ਼ਾ ਬਹੁਤ ਆਉਂਦਾ ਹੈ ਡਰੋਨ ਦਾ ਹੀ ਨਸ਼ਾ ਆ ਰਿਹਾ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਹੈ ਦੇਖੋ ਜਿਹੜੀ ਬਾਰਡਰ ਬੈਲਟ ਆ ਉਹਦੇ ਤੇ ਪੀਐਸਐਫ ਸੀਆਰਪੀ ਆਰਮੀ ਦੇ ਜਿਹੜੇ ਜਵਾਨ ਤਨਾਤ ਹੁੰਦੇ ਆ ਇਹ ਤੇ ਸੈਂਟਰ ਗਵਰਨਮੈਂਟ ਚਾਵੇ ਤੇ ਦੋ ਚੋਂ ਪੰਜਾਂ ਦਿਨਾਂ ਦੇ ਵਿੱਚ ਹੀ ਇਹ ਯਹਿਰ ਬੰਦ ਹੋ ਸਕਦਾ ਪੰਜਾਬ ਪੁਲਿਸ ਤੇ ਸਮੇਂ-ਸਮੇਂ ਤੇ ਛੇਪਾ ਫੜਦੀ ਰਹਿੰਦੀ ਆ ਪਰਚੇ ਵੀ ਹੁੰਦੇ ਆ ਅ ਕੱਲ ਪਰਸੋਂ ਹੀ ਪਠਾਨਕੋਟ ਪੁਲਿਸ ਨੇ 8 8.5 ਕਿਲੋ ਹੈਰੋਨ ਦੇ ਨਾਲ ਬੰਦੇ ਫੜੇ ਆ 5 6 ਤੇ ਰੋਜ਼ ਹੀ ਰਜਾਨਾ ਹੀ ਇਸ ਤਰ੍ਹਾਂ ਛੇਪਾਏ ਬਾਟਰ ਤੋਂ ਜੇ ਬੀਐਸਐਫ ਸੀਆਰਪੀ ਆਰਮੀ ਜੇ ਚਾਵੇ ਤੇ ਸੈਂਟਰ ਸਰਕਾਰ ਚਾਵੇ ਇਹ ਸਾਰਾ ਯਹਿਰ ਬੰਦ ਹੋ ਸਕਦਾ ਪਰ ਆਮ ਆਦਮੀ ਪਾਰਟੀ ਨੇ ਵੀ ਕਾਂਗਰਸ ਨੂੰ ਵਾਅਦਾ ਕੀਤਾ ਸੀ ਕਿ ਆਪਾਂ ਨਸ਼ਾ ਜਿਹੜਾ ਖਤਮ ਕਰਦਾਂਗੇ ਬਿਲਕੁਲ ਬਿਲਕੁਲ ਖਤਮ ਕਰਾਂਗੇ ਸਾਡੀ ਅੱਜ ਵੀ ਪ੍ਰਸਾਦ ਜੀ ਕਿੰਨੇ ਚੁਣੌਤੀ ਨਾਲ ਦੇਖਦੇ ਹੋ ਬਿਲਕੁਲ ਜਿਹੜਾ ਜ਼ਹਿਰ ਆਇਆ ਹੈ ਨਸ਼ਾ ਆ ਇਹਨੂੰ ਖਤਮ ਕਰਾਂਗੇ ਇਹ ਸਾਡੀ ਸਰਕਾਰ ਦਾ ਮੇਨ ਏਜੰਡਾ ਹੀ ਇਹ ਆ ਕਿ ਇਹ ਜ਼ਹਿਰ ਨੂੰ ਛੇਵੇਂ ਦਰਿਆ ਨੂੰ ਖਤਮ ਕੀਤਾ ਜਾਵੇ ਕੁਮਰ ਵਿਜੇ ਪ੍ਰਤਾਪ ਸਿੰਘ ਨੇ ਸਿੱਧੇ ਤੌਰ ਤੇ ਇਲਜ਼ਾਮ ਲਗਾ ਦਿੱਤੇ ਕਿ ਪੁਲਿਸ ਅਫਸਰ ਜਿਹੜੇ ਨੇ ਉਹਨਾਂ ਦੋ ਨਸ਼ਾ ਵਕਾਰੇ ਨੇ ਕਿ ਕਿਸ ਤਰ੍ਹਾਂ ਉਹਨਾਂ ਦੇ ਬਦਲੀ ਵੀ ਨਹੀਂ ਹੋ ਰਹੀ ਦੇਖੋ ਇਹ ਸਵਾਲ ਜਿਹੜਾ ਵਾਇਕ ਕੁਮਰ ਵਿਜੇ ਪ੍ਰਤਾਪ ਜੀ ਨੇ ਕੀਤਾ ਇਹ ਉਹਨਾਂ ਨੂੰ ਤੁਸੀਂ ਬਿਹਤਰ ਪੁੱਛ ਸਕਦੇ ਜੀ ਉਹਨਾਂ ਦਾ ਰੈਕੋਰ ਚੜਾਈ ਦਾ ਨਾਮ ਲੈ ਲਿਆ ਜੀ ਪੁਲਿਸ ਅਫਸਰਾਂ ਦੀ ਛਾਇਆ ਗਈ ਜੀ ਉਹਨਾਂ ਦੇ ਦੇਖੋ ਐਵੇਂ ਕਿਸੇ ਦਾ ਨਾਮ ਲੈਣਾ ਬਿਨਾ ਪ੍ਰੂਫ ਤੋਂ ਇਹ ਵੀ ਗਲਤ ਕੱਲਿਆ ਤੇ ਬਾਕੀ ਤੁਸੀਂ ਜਿਹੜੀ ਇਹ ਰਗਵ ਤੇ ਦਾਜੀ ਬਾਰੇ ਉਹਨਾਂ ਗੱਲ ਕੀਤੀ ਹੈ ਇਹ ਕੁਵਰ ਵੀ ਜੇ ਪ੍ਰਤਾਪ ਜੀ ਦੱਸ ਸਕਦੇ ਆ ਜਿਨ੍ਹਾਂ ਨੇ ਸਵਾਲ ਕੀਤਾ ਮੰਤਰੀ ਜੀ ਲੋਕ ਸਭਾ ਚੋਣ ਫਟੂਨ ਸਾਹਿਬ ਹਲਕੇ ਨੂੰ ਉਹ ਅੱਜ ਮੈਂ ਗੁਰੂ ਮਹਾਰਾਜ ਦੇ ਇਥੇ ਹਾਜ਼ਰੀ ਲਵਾਉਣ ਆਇਆ ਆਪਾਂ ਸਿਆਸਤ ਦੀ ਅੱਗੇ ਵੀ ਥੋੜ੍ਹੀ ਚਾਰ ਗੱਲਾਂ ਹੋ ਗਈਆਂ ਸਿਆਸਤ ਦੀ ਗੱਲ ਨਾ ਕਰੀਏ ਇਹ ਆਪਾਂ ਗੁਰੂ ਮਹਾਰਾਜ ਦੇ ਨਤਮਸਤਕ ਹੋ ਗਏ ਉਹਦੇ ਬਾਅਦ ਜਦੋਂ ਮੈਂ ਬਾਹਰ ਆਜੂਗਾ ਗੁਰੂ ਸਾਹਿਬ ਦੀ ਦਰਬਾਰ ਤੋਂ ਜਿਹੜਾ ਨੇ ਜਿਹੜਾ ਲੋਕ ਕੀਤਾ ਉਹਦੇ ਸਵਾਲਾਂ ਦਾ ਜਵਾਬ ਦੇਣਾ ਚਾਹੀਦਾ ਨਹੀਂ ਨੌਜਵਾਨ ਨੇ ਜਿਹੜੀ ਗੱਲ ਕੀਤੀ ਉਹਨੇ ਨਸ਼ਿਆਂ ਬਾਰੇ ਗੱਲ ਕੀਤੀ ਹੈ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ ਇਹ ਗੱਲਾਂ ਚੈਨੂ ਨੇ ਆਪ ਚਾਹੁੰਦੇ ਆ ਇਹ ਜ਼ਹਿਰ ਬੰਦ ਹੋਵੇ ਇਹ ਸਰਕਾਰ ਦੇ ਸਵਾਦ ਚੋਂ ਇਹ ਸਰਕਾਰ ਤੇ ਗਿਆ ਕਿ ਜੀ ਪੰਜਾਬ ਚ ਸਰਕਾਰ ਆਵਾਜ਼ ਦੀ ਪਾਰਟੀ ਦੀ ਆ ਫਿਰ ਹਜੇ ਵੀ 2 ਸਾਲ ਦੇ ਬਾਅਦ ਵੀ ਹਾਲਾਤ ਪਹਿਲੇ ਬਿਲਕੁਲ ਇਹ ਕੋਈ ਉਹਨੇ ਨੌਜਵਾਨ ਨੇ ਵਿਰੋਧ ਨਹੀਂ ਕੀਤਾ ਇਹ ਤਾਂ ਸਾਡੀ ਵੀ ਸੋਚ ਇਹੋ ਆਪੀ ਇਹ ਯਾਰ ਬੰਦ ਹੋਵੇ ਜਿਹੜੇ ਯਾਰ ਨਾ ਮਾਵਾ ਦੇ ਪੋਤੇ ਇਸ ਦੁਨੀਆ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚਲ ਗਏ ਆ ਤੇ ਉਹ ਯਾਰ ਬੰਦ ਹੋਣਾ ਚਾਹੀਦਾ ਵੇਖੋ ਇਹ ਜੰਗਲ ਦੀ ਆਗਿਆ ਇਹ ਕੋਈ ਇਹ ਨਹੀਂ ਵੀ ਜਿਹੜੇ ਬੱਚੇ ਗਲਤ ਰਾਏ ਪਾਏ ਉਹ ਹੋ ਹੀ ਪਾਏ ਆ ਆਉਣ ਵਾਲਾ ਸਮਾਂ ਇਹੋ ਜਿਹਾ ਵਾ ਵੀ ਇਹ ਯਾਰ ਜਿਹੜਾ ਆ ਪਹਿਲਾਂ ਇਲਾਕੇ ਦੇ ਵਿੱਚ ਆਇਆ ਗਲੀ ਮੱਲੇ ਚ ਆਇਆ ਚਿੱਟਾ ਦਾ ਬੰਦ ਕਰਾਦਾਂ ਨੂੰ ਹੋਰ ਤਾਂ ਛੋਟੋ ਕੋ ਦਿੰਨਾ ਤੋਂ ਨਹੀਂ ਹੋ ਸਕਦਾ ਅਸੀਂ ਆਸ ਨਹੀਂ ਕਰਦੇ ਇਹ ਤਾਂ ਛੋਟਾ ਜਾਂਦਾ ਸ਼ਾਸਨ ਕਿਹੜੀ ਸਰਕਾਰ ਆਈ ਹੋਣੀ ਨਹੀਂ ਵੀਰੇ ਬਾਅਦ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਬਾਅਦ ਦੇਖੋ ਬੰਦ ਕਰਾਣਾ ਨਹੀਂ ਬੰਦ ਕਰਾਦਾਂ ਮਾਮਾ ਦੇ ਪੁੱਤ ਮਰ ਰਹੇ ਆ ਗਲੀਆਂ ਨਾਲੀਆਂ ਤੇ ਪਏ ਆ ਜੇ ਬੋਲਦੇ ਕੋਈ ਇਹ ਤੇ ਉਹਨਾਂ ਨੂੰ ਸੋਚ ਸਮਝ ਆਈ ਦੀ ਵੀ ਅਸੀਂ ਠੀਕ ਸਿਸਟਮ ਚਲਾਇਆ ਚਲ ਗਏ ਆ ਤੇ ਉਹ ਯਾਰ ਬੰਦ ਹੋਣਾ ਚਾਹੀਦਾ ਵੇਖੋ ਇਹ ਜੰਗਲ ਦੀ ਆਗਿਆ ਇਹ ਕੋਈ ਇਹ ਨਹੀਂ ਵੀ ਜਿਹੜੇ ਬੱਚੇ ਗਲਤ ਰਾਹੇ ਪਏ ਉਹ ਉਹੀ ਪਏ ਆ ਆਉਣ ਵਾਲਾ ਸਮਾਂ ਇਹੋ ਜਿਹਾ ਵਾ ਵੀ ਇਹ ਯਹਰ ਜਿਹੜਾ ਆਪਾਂ ਪਹਿਲਾਂ ਇਲਾਕੇ ਦੇ ਵਿੱਚ ਆਇਆ ਗਲੀ ਮੱਲੇ ਚ ਆਇਆ ਆਂਡ ਕਮਾਂਡ ਆਇਆ ਤੇ ਪਤਾ ਨਹੀਂ ਲੱਗਣਾ ਕਿਹੜੇ ਘਰ ਕਿਹੜੇ ਵੇਲੇ ਅੱਗ ਵੱੜ ਜਾਣੀ ਇਹ ਯਹਰ ਬੰਦ ਹੋਣਾ ਚਾਹੀਦਾ ਸਾਡੀ ਸਰਕਾਰ ਦਾ ਸਾਡਾ ਆਪ ਇਹ ਮੇਨ ਅਜੰਡਾ ਤੇ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਪੁਲਿਸ ਅਫਸਰ ਆ ਡੀਐਸਪੀ ਐਸਐਚਓ ਐਸਐਸਪੀ ਸਾਰਿਆਂ ਨੂੰ ਸਾਡੇ ਵੱਲੋਂ ਵੀ ਤੈਅਦ ਆ ਪੀ ਜੇ ਕੋਈ ਸਮੱਗਲਰ ਫੜਿਆ ਜਾਂਦਾ ਉਹਦੇ ਤੇ ਠੋਕੇ ਕਾਰਵਾਈ ਕਰੋ ਤੇ ਜੇ ਕੋਈ ਸਾਡੇ ਆਗੂ ਉਹਦੇ ਪਿੱਛੇ ਫੋਨ ਕਰਦਾ ਸਾਡੇ ਆਗੂ ਤੇ ਵੀ ਠੋਕੇ ਪਰਚਾ ਕਰੋ ਜਿਹਨਾਂ ਨੂੰ ਜ਼ਿੰਮੇਵਾਰ ਨਹੀਂ ਮੰਨਣਾ ਚਾਹੀਦਾ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਪੁਲਿਸ ਅਫਸਰਾਂ ਦੇ ਇਲਾਕੇ ਦੇ ਵਿੱਚ ਠਾਰੇ ਜਿਹੋ ਜਾਨੇ ਜ਼ਿੰਮੇਵਾਰ ਹੋਣੇ ਚਾਹੀਦੀ। ਵੇਖੋ ਮੈਂ ਇਹ ਗੱਲ ਦੱਸਾਂ ਸਾਰੇ ਅਫਸਰ ਜਿਹੜੇ ਆ ਉਹ ਮਾੜੇ ਵੀ ਨਹੀਂਗੇ ਤੇ ਸਾਰੇ ਅਫਸਰ ਚੰਗੇ ਵੀ ਨਹੀਂ ਕੋਈ 1-2% ਜਿਹੜੇ ਮਾੜੇ ਅਫਸਰ ਹੁੰਦੇ ਆ ਉਹਨਾਂ ਕਰਕੇ ਚੰਗੇ ਅਫਸਰਾਂ ਲੈ ਵੀ ਉਂਗਲ ਉਠਲਣਾ ਪੈਂਦੀ ਆ ਨਿਗਾ ਜਿਹੜੀ ਆ ਉਹ ਟੇਟੀ ਨਾ ਪ੍ਰਤਾਪ ਜੀ ਨੇ ਕੀਤਾ ਇਹ ਉਹਨਾਂ ਨੂੰ ਕੋਈ ਬਿਹਤਰ ਕੋਸ਼ਿਸ਼ ਨਹੀਂ ਹਾਂ ਇੱਧਰ ਰਗਵ ਚੱਡਾ ਜੀ ਦਾ ਨਾਮ ਲੈ ਲਿਆ ਜੀ ਪੁਲਸ ਅਫਸਰਾਂ ਦੀ ਪੁੱਛਾਇਆ ਕਿ ਉਹਨਾਂ ਨੇ ਦੇਖੋ ਐਵੇਂ ਕਿਸੇ ਦਾ ਨਾਮ ਲੈਣਾ ਬਿਨਾਂ ਪ੍ਰੂਫ ਤੋਂ ਇਹ ਵੀ ਗਲਤ ਗੱਲ ਆ ਤੇ ਬਾਕੀ ਤੁਸੀਂ ਜਿਹੜੀ ਇਹ ਰਗਵ ਚੱਡਾ ਜੀ ਬਾਰੇ ਉਹਨਾਂ ਗੱਲ ਕੀਤੀ ਹੈ ਇਹ ਕੋਈ ਵੀ ਜੇ ਪ੍ਰਤਾਪ ਜੀ ਦੱਸ ਸਕਦੇ ਜਿਨ੍ਹਾਂ ਨੇ ਸਵਾਲ ਕੀਤਾ ਮੰਤਰੀ ਜੀ ਲੋਕ ਸਭਾ ਚੋਣ ਬਜੂਰ ਸਾਹਿਬ ਹਲਕੇ ਨੂੰ ਕੰਟੀਟੀ ਚੋਂ ਦੇਖੋ ਅੱਜ ਮੈਂ ਗੁਰੂ ਮਹਾਰਾਜ ਦੇ ਇਥੇ ਹਾਜ਼ਰੀ ਲਗਵਾਉਣ ਆਇਆ ਆਪਾਂ ਸਿਆਸਤ ਦੀ ਅੱਗੇ ਵੀ ਦੋ ਚਾਰ ਗੱਲਾਂ ਹੋ ਗਈਆਂ ਸਿਆਸਤ ਦੀ ਗੱਲ ਨਾ ਕਰੀਏ ਇਹ ਆਪਾਂ ਗੁਰੂ ਮਹਾਰਾਜ ਦੇ ਨਤਮਸਤਕ ਹੋ ਕੇ ਉਹਦੇ ਬਾਅਦ ਜਦੋਂ ਮੈਂ ਬਾਹਰ ਆਜੂਗਾ ਗੁਰੂ ਸਾਹਿਬ ਦੇ ਦਰਬਾਰ ਤੋਂ ਅੱਛਾ ਇੱਕ ਗੱਲ ਹੋਰ ਕੀਤਾ ਉਹਦੇ ਨਾਲ ਕਿ ਜੀ